ਹਾਂਜੀ ਮਿੱਤਰੋ, ਆਹ ਉਸ ਦਿਨ ਦੀ ਵੀਡੀਓ ਆ ਵੀਹ ਤਰੀਕ ਦੀ ਨਾ, ਜਿਸ ਦਿਨ ਉੱਨੀ ਤਰੀਕ ਨੂੰ ਧਰਨਾ ਖੇੜਿਆ ਤੇ ਉਸ ਤੋਂ ਵੀਹ ਤਰੀਕ ਦੀ ਵੀਡੀਓ। ਆਪਣੇ ਸੁਬਾਹ ਤੇ ਦਿਨ ਚੜ੍ਹਦੇ ਨੂੰ ਸਾਢੇ ਕੁ ਛੇ ਵਜੇ ਦੇ ਨਾਲ ਇੱਥੇ ਪਹੁੰਚ ਗਏ ਸੀ ਤੇ ਇੱਥੇ ਕੇਵਲ ਟਰਾਲੀਆਂ ਸੀ ਜਿਹੜੀਆਂ ਉੱਥੋਂ ਖਨੌਰੀ ਤੋਂ ਉਰਲੇ ਪਾਸਿਓਂ ਲੈ ਕੇ ਇੱਕ ਪਾਸੇ ਲਾਈਆਂ ਗਈਆਂ ਸੀ। ਤੇ ਜਿਹੜੀ ਉੱਨੀ ਤਰੀਕ ਨੂੰ ਰਾਤ ਨੂੰ, ਵੀਹ ਨੂੰ ਤੇ ਵੀਹ ਦੇ ਦਿਨ ਤੇ ਵੀਹ ਦੀ ਰਾਤ ਨੂੰ ਜਿਹੜੀਆਂ ਟਰਾਲੀ ਚੋਰੀ ਹੋਈਆਂ ਨੇ, ਉਹ ਕੋਈ ਹੋਰ ਤਾਂ ਲੈ ਕੇ ਨਹੀਂ ਗਿਆ, ਲੈ ਕੇ ਗਿਆ ਲਵੇ ਲਾਉਣੇ ਪਿੰਡਾਂ ਵਾਲੇ ਤੇ ਕੁਛ ਕੁ ਟਰਾਲੀਆਂ ਹਰਿਆਣੇ ਦੇ ਵਿੱਚ ਗਈਆਂ ਨੇ। ਘੱਟੋ ਘੱਟ ਇੱਕ ਸੌ ਤੀਹ ਪੈਂਤੀ ਟਰਾਲੀਆਂ ਤਾਂ ਖਨੌਰੀ ਬਾਰਡਰ ਤੋਂ ਕਹਿੰਦੇ ਨੇ ਤੇ ਇੱਕ ਸੌ ਕੁਛ ਮੈਨੂੰ ਲੱਗਦਾ ਦੋ ਢਾਈ ਸੌ ਟਰਾਲੀ ਆਰਾਮ ਨਾਲ ਚੋਰੀ ਹੋਈ ਹੈ। ਟਰਾਲੀਆਂ ਉਹ ਚੋਰੀ ਹੋਈਆਂ ਨੇ ਜਿਹੜੀਆਂ ਵੱਡੀਆਂ ਸੀ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਫੁੱਟੀਆਂ, ਚੌਦਾਂ ਫੁੱਟੀਆਂ, ਉਹ ਟਰਾਲੀਆਂ ਸੀ ਜਿਹੜੀਆਂ ਚੋਰੀ ਹੋਈਆਂ ਨੇ। ਤੇ ਜਿਹੜੀਆਂ ਛੋਟੀਆਂ ਟਰਾਲੀਆਂ ਸੀ ਉਹ ਇਹਨਾਂ ਨੇ ਸਮਝਿਆ ਵੀ ਕਬਾੜ ਨੇ, ਇਹਨਾਂ ਦਾ ਕੀ ਮੁੱਲ ਵੱਟੂ। ਉਹ ਇਹਨਾਂ ਨੇ ਸਾਰੀਆਂ ਇਕੱਠੀਆਂ ਕਰਕੇ ਇੱਕ ਜਗ੍ਹਾ ਦੇ ਉੱਤੇ ਇੱਧਰਲੀ ਸਾਈਡ ਤੇ ਲਾਤੀਆਂ ਸੀ ਖਨੌਰੀ ਬਾਹਰੇ ਬਾਹਰ ਨਹਿਰ ਦੇ ਕੋਲੇ। ਇੱਥੇ ਤੁਸੀਂ ਦੇਖ ਸਕਦੇ ਹੋ ਕੋਈ ਬਿਰਲੀ ਟਰਾਲੀ ਹੈ ਜਿਹੜੀ ਵੱਡੀ ਆ, ਨਹੀਂ ਸਭ ਛੋਟੀਆਂ ਟਰਾਲੀਆਂ ਨੇ ਜਿਹੜੀਆਂ ਲਾਈਆਂ ਨੇ। ਤੇ ਬਾਕੀ ਰਹਿੰਦੀ ਗੱਲ, ਜਿੰਨੀਆਂ ਟਰੈਕਟਰ ਟਰਾਲੀਆਂ ਇੱਥੇ ਲਾ ਰਹੇ ਨੇ ਉਹ ਪੁਲਿਸ ਮੁਲਾਜ਼ਮ ਨੇ ਤੇ ਉਹ ਚਿੱਟੀ ਵਰਦੀ ਵਾਲੇ ਮੁਲਾਜ਼ਮ ਨੇ ਜਿਹੜੇ ਉਹ ਲਿਜਾ ਰਹੇ ਨੇ। ਤੇ ਬਾਕੀ ਬੰਦੇ ਜਿਹੜੇ ਰ- ਟਰਾਲੀਆਂ ਲਈ ਆਉਂਦੇ ਨੇ ਉਹ ਉਹ ਨੇ ਜਿਹੜੇ ਨਗਰ ਕੌਂਸਲ ਆ ਇੱਥੋਂ ਦੀ ਖਨੌਰੀ ਦੀ। ਤੁਸੀਂ ਚੈੱਕ ਕਰ ਲਓ ਵੀਡੀਓ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਹਾਥੀ ਨੇ, ਮਤਲਬ ਕਿ ਜਿਹੜੀਆਂ ਸੰਦਾਂ ਮਗਰ ਟਰਾਲੀਆਂ ਪਾ ਕੇ ਆ ਰਹੀਆਂ ਨੇ ਉਹ ਨਗਰ ਕੌਂਸਲ ਦੀਆਂ ਨੇਗੀਆਂ, ਖਨੌਰੀ ਦੇ ਦੀਆਂ। ਇਹ ਸਾਰਾ ਕੁਝ ਪੁਲਿਸ ਨੇ ਕਰਵਾਇਆ ਗਾ। ਟਰਾਲੀਆਂ ਸੀ ਜਿਹੜੀਆਂ ਵਧੀਆ ਵਧੀਆ ਕਿਸਾਨਾਂ ਦੀਆਂ ਉਹ ਚੁੱਕ ਕੇ ਲੈ ਗਏ ਤੇ ਆਹ ਜਿਹੜਾ ਕਾਟੂ ਮਾਲ ਰਹਿ ਗਿਆ ਕਿਸਾਨਾਂ ਦਾ ਇਹ ਆ ਸੁੱਟਤਾ ਇੱਥੇ ਲਿਆ ਕੇ ਇਹਨਾਂ ਨੇ। ਤੇ ਹੁਣ ਦੇਖ ਲਓ ਟਰਾਲੀਆਂ ਨੇ ਜਿਹੜੀਆਂ ਲੱਭੀ ਜਾਂਦੀਆਂ ਨੇ ਹਨਾ, ਕਿਤੇ ਕਿਸੇ ਪੁਲਿਸ ਵਾਲੇ ਦੇ ਘਰੋਂ ਨਿਕਲ ਗਈ, ਕਿਸੇ ਐਮ ਐਲ ਏ ਦੇ, ਕਿਤੇ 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 ਸਰਪੰਚ ਦੇ ਘਰੋਂ, ਕਿਵੇਂ ਕਿਵੇਂ ਵੀ ਜਿਹੜੇ ਬੰਦੇ ਸੀਗੇ ਉਹ ਆਪਣੀ ਟਰਾਲੀਆਂ ਸੀਗੀਆਂ ਪਹਿਲਾਂ ਹੀ ਮਿਥੀ ਬੈਠੇ ਸੀ ਕਿਸਾਨਾਂ ਦੀਆਂ ਟਰਾਲੀਆਂ ਲਿਜਾਣ ਨੂੰ, ਉਹ ਬੰਦੇ ਜਿਹੜਿਆਂ ਕੋਲੋਂ ਟਰਾਲੀਆਂ ਹੁਣ ਮਿਲ ਰਹੀਆਂ ਨੇ। ਤੇ ਪਤਾ ਹਰੇਕ ਪਿੰਡ ਚੋਂ ਲੱਗ ਜਾਂਦਾ। ਤੇ ਜਿਹੜੇ ਵੀਰਾਂ ਨੇ ਬਈ ਰਿਪੋਰਟ ਨਹੀਂ ਕਰਾਈ ਤਾਂ ਉਹ ਥਾਣਿਆਂ ਦੇ ਵਿੱਚ ਖਨੌਰੀ, ਸਤਰਾਣੇ ਹਨਾ, ਪਾਤੜਾਂ, ਤਾਂ ਰਿਪੋਰਟਾਂ ਨਹੀਂ ਦਰਜ ਕਰਵਾਓ। ਜਿਹਦਾ ਜਿਹਦਾ ਜਿੰਨਾ ਜਿੰਨਾ ਸਮਾਨ ਗਿਆ ਕੱਲੇ ਕੱਲੇ ਸਮਾਨ ਦੀ ਲਿਸਟ ਬਣਾ ਕੇ ਉੱਥੇ ਹਾਜ਼ਰ ਕਰੋ। ਪੁਲਿਸ ਕਹਿੰਦੇ ਵੀ ਕੋਈ ਰਿਪੋਰਟ ਨਹੀਂ ਦਰਜ ਹੋਈ, ਕੋਈ ਕੁਛ ਨਹੀਂ ਹੋਇਆ ਨਾ। ਤਾਂ ਜਿਹੜੇ ਵੀਰਾਂ ਨੇ ਟਰੈਕਟਰ, ਟਰਾਲੀ, ਕੋਈ ਚੀਜ਼ ਸਮਾਨ ਜਾਂ ਗੈਸ ਸਿਲੰਡਰ, ਆਇਰ ਹੁੱਕਾਂ ਨੇ ਚੋਰੀ ਹੋਇਆ ਤਾਂ ਉਹਨਾਂ ਦੀ ਜਿਹੜੀ ਰੋ- ਪੁਲਿਸ ਰਿਪੋਰਟ ਆ ਉਹ ਥਾਣਿਆਂ ਦੇ ਵਿੱਚ ਜ਼ਰੂਰ ਰਿਪੋਰਟ ਕਰਵਾਓ, ਤਾਂ ਜੋ ਪੁਲਿਸ ਨੂੰ ਵੀ ਪਤਾ ਲੱਗ ਸਕੇ ਵੀ ਕੀ ਕੀ ਸਮਾਨ ਚੋਰੀ ਹੋਇਆ ਹੈਨਾ। ਤੇ ਬਾਕੀ ਵੀਡੀਓ ਮਿੱਤਰੋ ਸ਼ੇਅਰ ਕਰ ਦਿਓ ਬਾਈ ਜਿਹੜੇ ਜਿਹੜੇ ਵੀਰ ਦੇਖੀ ਜਾਂਦੇ ਨੇ। ਤੇ ਜਿਹੜੇ ਵੀਰਾਂ ਦੀਆਂ ਟਰਾਲੀਆਂ ਨਹੀਂ ਲੱਭੀਆਂ ਉਹ ਰਿਪੋਰਟਾਂ ਨੇ ਜਿਹੜੀਆਂ ਪੁਲਿਸ ਕਰੋ। ਟਰੈਕਟਰ ਨਹੀਂ ਲੱਭਿਆ ਕਿਸੇ ਦਾ, ਕੋਈ ਵੀ ਜੋ ਜੋ ਸਮਾਨ ਉਹ ਗੁੰਮਿਆ ਗਾ ਸਾਰੇ ਦੀ ਰਿਪੋਰਟ ਆ ਜਿਹੜੀ ਜ਼ਰੂਰ ਕਰਵਾਓ।
ਰਿਕਵਰੀ ਵੈਨਾਂ ਦੇ ਨਾਲ ਟਰਾਲੀਆਂ ਨੇ ਕਿਸਾਨਾਂ ਨੇ ਖਿੱਚ ਖਿੱਚ ਲਿਆਂਦੀਆਂ ਨੇ ਟਰੈਕਟਰ ਟਰਾਲੀਆਂ ਰਿਕਵਰੀ ਵੈਨਾਂ ਦੇ ਨਾਲ। ਦੇਖੋ ਆਹ ਨਹੀਂ ਇਹ ਰਿਕਵਰੀ ਵੈਨਾਂ, ਇਹਨਾਂ ਦੇ ਨਾਲ ਜਿਹੜਾ ਲਿਆਈ ਜਾਂਦੇ ਨੇ ਖਿੱਚ ਖਿੱਚ। ਉਹ ਦੇਖੋ ਕਿਹੜੇ ਲੋਟ ਟਰਾਲੀ ਪੁੱਠੀ ਖਿੱਚੀ ਆਉਂਦੇ ਨੇ ਪਾ ਕੇ ਸੰਗਲ ਗਾਡਰਾਂ ਦੇ ਨਾਲ।
ਭਰਾਵੋ, ਆਹ ਹਾਲ ਕਰੀ ਕਰੀ ਆਉਂਦੇ ਨੇ ਟਰਾਲੀਆਂ ਦਾ, ਦੇਖੋ। ਉਹ ਵੀ ਲੋਡਰ ਲਾਏ ਪਏ ਨੇ, ਦੇਖੋ। ਆਹ ਲੋਡਰਾਂ ਨਾਲ ਐ ਕਰ ਕਰ ਲਿਜਾਈ ਜਾਂਦੇ ਨੇ ਤੇ ਵੀਡੀਓ ਵੀ ਨਹੀਂ ਬਣਾਉਣ ਦਿੰਦੇ, ਫੋਨ ਫੜੀ ਜਾਂਦੇ ਨਾਲ ਦੀ ਨਾਲ। ਜੇ ਪਤਾ ਲੱਗ ਲੱਗ ਜੇ ਐ ਧੱਕਾ ਚੱਲਦਾ ਜਿਹੜਾ ਅਫਸਰਸ਼ਾਹੀ ਹੈ, ਜਿਹੜੇ ਸਾਰੇ ਚੱਕ ਚੱਕ ਸਮਾਨ ਜਿਹੜਾ ਐ ਲਿਜਾਈ ਜਾਂਦੇ ਨੇ ਤੇ ਜਿਹੜੇ ਕੋਈ ਜ਼ਿਮੀਦਾਰ ਆਪਦਾ ਟਰੈਕਟਰ ਆ ਉਹ ਲਈ ਜਾਂਦੇ ਨੇਗੇ।
ਪੈਸੇ ਤਾਂ ਪੈਸਾ ਲਿਆ ਹੁਣ ਠੀਕ ਹੈ।
ਆਹ ਦੇਖੋ, ਆਹ ਲੈ ਚੱਲੇ ਇਹ ਸੀ ਨਵੇਂ ਨਵੇਂ ਆ ਟਰੈਕਟਰ ਨੇ ਵਿੱਚ ਤਾਂ, ਜਿਹੜਾ ਸਵਰਾਜ ਅੱਠ ਸੌ ਪੰਜਾਹ ਆ ਗਿਆ ਦੇ ਸਾਰੇ ਟਰੈਕਟਰ ਨਾਲ। ਇਧਰ ਸਾਈਡਾਂ ਤੇ ਜਿਹੜਾ ਸਮਾਨ ਸੀ ਸਾਰਾ ਜੇਸੀਬੀ ਨਾਲ ਚੱਕ ਚੱਕ ਸਾਈਡਾਂ ਤੇ ਮਾਰਿਆ। ਆ ਤੰਬੂ ਤੰਬੂ ਜੇ ਸਭ ਕੁਝ, ਪਾਥੀਆਂ ਵਗੈਰਾ।
ਇੱਥੇ ਆਪਣੀਆਂ ਧੀਆਂ ਲੱਗਦੀ ਇੱਥੇ।
ਜਿਹੜੇ ਬੰਦੇ ਇੱਥੇ ਸੀ ਉਹ ਸਾਰੇ ਜੇਲ੍ਹਾਂ 'ਚ ਮਾਰੇ ਮਿੱਤਰੋ, ਜਿਹੜੇ ਨਹੀਂ ਲੱਭਦੇ ਉਹ ਸੁਨਾਮ ਜੇਲ੍ਹ 'ਚ ਤੇ ਨਾਭਾ ਜੇਲ੍ਹ ਦੇ ਵਿੱਚ ਨੇ, ਮਾਨਸਾ ਜੇਲ੍ਹਾਂ ਦੇ ਵਿੱਚ ਨੇ। ਅੱਡੋ ਅੱਡੀ ਸਾਰੇ ਕੈਦੀ ਪੈਲਸਾਂ ਦੀਆਂ ਜੇਲ੍ਹਾਂ ਬਣਾ ਕੇ ਰੱਖੇ ਹੋਏ ਨੇਗੇ। ਭਾ ਵਿੱਚ ਵੀਰ ਤੇ ਹੁੰਦੇ ਸਾਡੇ ਪਿੰਡ ਦੇ ਬੰਦੇ ਵੀ ਸੀ, ਕੁਛ ਧਿਆਨ ਨਹੀਂ ਸੀ ਰਹੇ। ਮੁੰਡਾ ਇੱਕ ਬੂਟਾ ਸਿੰਘ, ਉਹ ਵੀ ਜਿਹੜਾ ਨਾਭੇ ਹੈਗਾ, ਪਤਾ ਲੱਗਣ ਤੇ ਆਇਆ ਸਾਨੂੰ ਵੀ ਨਾਭੇ ਆ ਉਹ।
ਇਹਦਾ ਬਹੁਤ ਬਹੁਤ ਨਾ।
ਲੋ ਜੀ, ਟਰੈਕਟਰ ਦਾ ਇਹ ਬਹੁਤ ਜ਼ਿਆਦਾ ਖੜਾ ਗਾ ਨਾ, ਜੇ ਕਹਿੰਦੇ ਸਫਾਇਆ ਕਰਤਾ ਰੋਡ ਦਾ, ਹੋਇਆ ਨਹੀਂ ਹੁੰਦਾ। ਆਹ ਟਰੈਕਟਰ ਖਾਨੀ ਟਰੈਕਟਰ ਖਾਨਾ ਖੜਾ ਗਾ ਤੇ ਆਪਣੇ ਟਰੈਕਟਰ ਨੇ ਮੂਹਰੇ ਸਟੇਜ ਦੇ ਕੋਲੇ ਨੇ। ਆਹ ਜੇਸੀਬੀਆਂ ਦੇ ਨਾਲ ਕਿਹੜੇ ਲੋਟ ਸੜਕਾਂ ਪੱਟ ਪੱਟ ਉਹ ਸਿੱਟੇ ਨੇ ਉਧਰ ਖਤਾਨਾਂ ਦੇ ਵਿੱਚ। ਵਾਹਵਾ ਗਾਹਾਂ ਨੇ ਜੀ। ਤੁਹਾਡੇ ਕਿੱਥੇ ਕੁ ਨੇ ਤੁਹਾਡੇ? ਹੈ ਜੀ? ਅੱਛਾ,
ਮੈਂ ਮੈਂ ਕਹਿ ਦਿਆ।
ਆਹ ਦੇਖੋ ਲੈ ਵੀ ਗੱਦੇ ਗੁੱਦੇ ਸਭ ਕੁਝ ਯਾਰ ਹਨਾ। ਕਿਹੜੇ ਲੋਟ ਕੀ ਕੀਤਾ ਓਏ। ਆਹ ਤੇ ਬੁੜੀਆਂ ਲਾਈਆਂ ਪਈਆਂ ਨੇ ਸਮਾਨ ਚੱਕਣ ਨੂੰ ਪਿੰਡਾਂ ਵਾਲੇ ਆਲੇ ਦਾਲੇ। ਲੋ ਜੀ, ਆਏ ਹੁੱਕਾਂ ਕੱਢੀਆਂ ਹੋਈਆਂ ਨੇ ਨਾ ਰਿਕਵਰੀ ਵੈਨਾਂ ਦੇ ਨਾਲ ਜਿਹੜਾ ਲਈ ਆਉਂਦੇ ਨੇ ਪਿੰਡ ਤੁਰੀ।